ਮੈਂ ਸੁਣਦਾ ਸਾਰਿਆਂ ਨੂੰ ਆ, ਲਿਖਦਾ ਆਪ ਆ, ਗਾਉਣਾ ਆਪ ਆ। ਮੇਰੇ ਡੈਡੀ ਕਹਿੰਦੇ ਸੀ ਆਪ ਲਿਖ ਕੇ ਗਾਈ, ਸਾਰਿਆਂ ਨੂੰ ਸੁਣੀ, ਸਾਰਿਆਂ ਦਾ ਸਤਿਕਾਰ ਕਰੀ, ਸਾਰਿਆਂ ਦੀ ਇੱਜ਼ਤ ਕਰੀ, ਪਰ ਲਿਖੀ ਆਪ, ਗਾਈ ਆਪ। ਇਹ ਮਾਫੀਨਾਮਾ ਲਿਖਿਆ ਮੈਂ। ਮੈਂ ਕੋਈ ਜਗਰਾਤਾ ਕਰਾਂ, ਅਗਰ ਚੌਂਕੀ ਕਰਾਂ, ਅਗਰ ਮਹਿਫਲ ਕਰਾਂ, ਮੈਂ ਬਾਰ-ਬਾਰ ਕਹਿਣਾ ਇਹ ਮੈਂ ਲਿਖਿਆ ਏ ਜੀ, ਇਹ ਮੈਂ ਲਿਖਿਆ, ਮੈਨੂੰ ਦੱਸਣਾ ਪੈਂਦਾ। ਇਸ ਗੱਲ ਉੱਤੇ ਮੈਂ ਮਾਫੀ ਮੰਗ ਰਿਹਾ, ਇਸ ਗੱਲ ਤੇ ਮਾਫੀ ਮੰਗ ਰਿਹਾ। ਕਿਹੜੀ? ਹੋ ਮੈਂ ਮੈਨੇ ਸਿਰ ਚੜ ਮਤ ਮੇਰੀ ਮਾਰੀ ਏ, ਆਏ ਹਾਏ, ਮੈਂ ਮੈਨੇ ਮੈਂ ਮੈਨੇ ਸਿਰ ਚੜ ਮਤ ਮੇਰੀ ਮਾਰੀ ਏ, ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ ਏ। ਯਾਰੀ ਯਾਰੀ। ਜਿਹੜੇ ਜਿਹੜੇ ਤੁਹਾਡੇ ਸਤਿਗੁਰ ਨੇ, ਜਿਹੜੇ ਜਿਹੜੇ ਤੁਹਾਡੇ ਮੁਰਸ਼ਿਦ ਨੇ, ਯਾਦ ਰੱਖੋ, ਅਗਰ ਤੁਸੀਂ ਗਲਤੀ ਕਰੋ ਤੇ ਅਗਰ ਤੁਸੀਂ ਆਪਣੇ ਮੁਰਸ਼ਿਦ ਦੇ ਸਾਹਮਣੇ ਗਲਤੀ ਮੰਨੋ ਤੇ ਅਗਰ ਤੁਹਾਨੂੰ ਤੁਹਾਡਾ ਮੁਰਸ਼ਿਦ ਮਾਫ ਕਰ ਦਵੇ ਤੇ ਸਮਝੋ ਤੁਹਾਡੇ ਸਤਿਗੁਰ ਦੀ ਯਾਰੀ ਸੱਚੀ ਹੈ ਤੁਹਾਡੇ ਨਾਲ। ਉਹ ਪਿਤਾ ਗਲ ਲਾ ਲੈਂਦਾ ਏ ਗਲਤੀ ਕਰਨ ਤੋਂ ਬਾਅਦ ਵੀ ਬੱਚਿਆਂ ਨੂੰ। ਜਿਹਨੂੰ ਇਸ ਗੱਲ ਦਾ ਮਾਣ ਆ ਸਾਡਾ ਸਤਿਗੁਰ ਗਲਤੀ ਤੋਂ ਮਾਫ ਗਲੇ ਲਾਉਂਦਾ, ਹੱਥ ਉੱਚੇ ਕਰੋ। ਹੋ ਮੈਂ ਮੈਨੇ ਸਿਰ ਚੜ ਮਤ ਮੇਰੀ ਮਾਰੀ ਏ, ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ ਏ। kaka baba ਜੀ ਨੂੰ ਪਿਆਰ ਕਰਦੇ ਹੋ? ਕਿਹੜਾ ਕਿਹੜਾ kaka baba ਜੀ ਨੂੰ ਪਿਆਰ ਕਰਦਾ? ਸੇਵਾਦਾਰ kaka baba ਜੀ ਗਲਤੀ ਮਾਫ ਕਰਦੇ ਆ? ਸੱਚੀ ਦੱਸੋ, ਕਰਦੇ ਆ? ਸੇਵਾਦਾਰ ਹੱਥ ਉੱਚੇ ਕਰੋ। kaka baba ਜੀ ਨੂੰ ਕਹੋ, ਮੈਂ ਮੈਨੇ ਸਿਰ ਚੜ ਮਤ ਮੇਰੀ ਮਾਰੀ ਏ, ਮੈਂ ਮੈਨੇ ਸਿਰ ਚੜ ਮਤ ਮੇਰੀ ਮਾਰੀ ਏ, ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ ਏ। ਉਹ ਮੇਰੀ ਮੇਰੀ ਤੂੰ ਕਰਦਾ ਫਿਰੇ ਬੰਦੇ, ਪਤਾ ਨਹੀਂ ਘੜੀ ਨੂੰ ਕੀ ਹੋਣਾ। ਘੜਤਾਂ ਘੜੀ ਜਾਵੇਂ ਐਵੇਂ ਕੱਲ ਦੀਆਂ, ਖਬਰੇ ਮਰ ਹੋਣਾ ਖਬਰੇ ਜੀ ਹੋਣਾ। ਜਿਹੜੀ ਘੜੀ ਨੂੰ ਘੜੀ ਨੇ ਲੈਣ ਆਉਣਾ, ਉਸ ਘੜੀ ਨਾ ਪੁੱਤ ਤੇ ਧੀ ਹੋਣਾ। ਕੋਮਲ ਆਪਣਾ ਬੀਜਿਆ ਵੱਢਣਾ ਹੀ, ਪਾਇਆ ਖੇਤ ਅੰਦਰ ਜੈਸਾ ਬੀ ਹੋਣਾ। ਤਾੜੀ।
ਜਦੋਂ ਦੀ ਮੈਂ ਦਿਲੋਂ ਨਾ ਤੇ, ਜਦੋਂ ਦੀ ਮੈਂ ਦਿਲੋਂ ਨਾ ਤੇ ਤੇਰੇ ਨਾਲ ਜੋੜ ਤੇ, ਜਦੋਂ ਦੀ ਮੈਂ ਦਿਲੋਂ ਨਾ ਤੇ ਤੇਰੇ ਨਾਲ ਜੋੜ ਤੇ, ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ।
ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ, ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ।
ਜਦੋਂ ਦੇ ਮੈਂ ਦਿਲੋਂ ਨਾ ਤੇ, ਜਦੋਂ ਦੇ ਮੈਂ ਦਿਲੋਂ ਨਾ ਤੇ ਤੇਰੇ ਨਾਲ ਜੋੜ ਤੇ, ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ।
ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ, ਦਿੱਤੀ ਤੂੰ ਗਵਾਹੀ ਮੇਰੀ ਹਰ ਇੱਕ ਮੋੜ ਤੇ।
ਵਿੱਚ ਛੁਪਿਆ ਤੂੰ ਮੇਰੇ ਲੱਖ ਦਾਤਾ ਸਰਕਾਰ, ਵਿੱਚ ਛੁਪਿਆ ਤੂੰ ਮੇਰੇ ਜਿਵੇਂ ਕੱਪੜੇ ਚ ਰੂੰ, ਵਿੱਚ ਛੁਪਿਆ ਤੂੰ ਮੇਰੇ ਜਿਵੇਂ ਕੱਪੜੇ ਚ ਰੂੰ। ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ
ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ,
ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ,
ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ।
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਅੱਛਾ ਜੀ, ਗੁਰਤਾਜ ਸਾਹਿਬ ਪਹੁੰਚੇ ਆ ਦਰਬਾਰ ਵਿੱਚ। ਬਹੁਤ ਸੁਰੀਲੇ ਸਿੰਗਰ ਨੇ, ਬਹੁਤ ਵੱਡੇ ਫਨਕਾਰ ਆ। ਜ਼ੋਰਦਾਰ ਤਾੜੀ ਲਾ ਦਿਓ ਗੁਰਤਾਜ ਜੀ ਲਈ। ਉਹ ਦਰਬਾਰ ਵਿੱਚ ਆਏ ਆ ਸੰਗਤ ਦਾ ਦੀਦਾਰ ਕਰਨ, ਬਾਬਾ ਜੀ ਦਾ ਦੀਦਾਰ ਕਰਨ, ਸਾਰੀ ਸੰਗਤ ਤੋਂ ਆਸ਼ੀਰਵਾਦ ਲੈਣਾ। ਜ਼ੋਰਦਾਰ ਤਾੜੀ ਹਜ਼ੂਰ। ਚੜ੍ਹਦੀ ਕਲਾ 'ਚ ਰਹਿਣ, ਮੌਜਾਂ ਲੱਗੀਆਂ ਰਹਿਣ। ਜਾ ਜਾ ਕਾ ਜਾ ਜਾ ਕਾ। ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ, ਬਹੁਤ ਮੁਬਾਰਕਾਂ ਨੇ। ਲਓ, ਬਾਬਾ ਹੈਦਰ ਸ਼ੇਖ ਸਰਕਾਰ ਨੂੰ ਕੌਣ ਕੌਣ ਪਿਆਰ ਕਰਦਾ? ਤਾੜੀ ਲਾ ਕੇ ਦੱਸੋ ਜਰਾ। ਸਾਰੇ ਕਰਦੇ ਹੋ? ਆਓ ਫਿਰ ਜਰਾ, ਆਓ ਫਿਰ ਜਰਾ ਹਾਜ਼ਰੀ ਲਾਈਏ ਦਾਤਾ ਹੈਦਰ ਸ਼ੇਖ ਸਰਕਾਰ ਦੀ। ਕਿਹੜੀ ਹਾਜ਼ਰੀ? ਇੱਕ ਵਾਰੀ ਇਸ ਕਲਾਮ ਲਈ ਆਸ਼ੀਰਵਾਦ ਦੇ ਦਿਓ, ਮੈਂ ਪਹਿਲੀ ਵਾਰੀ ਗਾਇਆ ਤੁਹਾਡੇ ਅੱਗੇ। ਮੈਂ ਮੈਨੇ ਸਿਰ ਚੜ ਮੱਤ ਮੇਰੀ ਮਾਰੀ ਏ, ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ ਏ।
ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ ਏ, ਫੇਰ ਵੀ ਤੂੰ ਸੀਨੇ ਲਾਇਆ ਕੈਸੀ ਤੇਰੀ ਯਾਰੀ।
ਹੁਣ ਗੌਤਮ ਦੇ ਲਫ਼ਜ਼ਾਂ ਚੋਂ, ਗੌਤਮ ਦੇ ਲਫ਼ਜ਼ਾਂ ਚੋਂ ਕਰੇ ਹੂ ਹੂ, ਹੁਣ ਗੌਤਮ ਦੇ ਲਫ਼ਜ਼ਾਂ ਚੋਂ ਕਰੇ ਹੂ ਹੂ। ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ
ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ, ਮੇਰਾ ਸਾਰਾ ਕੁਝ ਤੂੰ ਦਾਤਾ, ਸਾਰਾ ਕੁਝ ਤੂੰ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸਾਰਾ ਪਿਆਰ ਤੁਹਾਡਾ ਮਿਲਿਆ, ਬਹੁਤ ਬਹੁਤ ਸ਼ੁਕਰੀਆ।